ਰਾਗ ਗੋੰਡ ਬਾਣੀ ਭਗਤਾ ਕੀ ਕਬੀਰ ਜੀ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੰਤ ਮਿਲੈ ਕਿਸ ਸੁਣੀਐ ਕਹੀਐ ਮਿਲੈ ਅਸੰਤ ਮਸਟ ਕਰ ਰਹੀਐ ਬਾਬਾ ਬੋਲਣਾ ਕਿਆ ਕਹੀਐ ਜੈਸੀ ਰਾਮਨਾਮ ਰਵ ਰਹੀਐ ਰਹਾਉ ਸੰਤਨ ਸਿਓ ਬੋਲੇ ਉਪਕਾਰੀ ਮੂਰਖ ਸਿਓ ਬੋਲੇ ਝੱਖ ਮਾਰੀ ਬੋਲਤ ਬੋਲਤ ਬੜਹਿ ਵਿਕਾਰਾ ਬਿਨ ਬੋਲੇ ਕਿਆ ਕਰਹਿ ਵਿਚਾਰਾ ਕਹੋ ਕਬੀਰ ਸ਼ੂਸ਼ਾ ਘਟ ਬੋਲੇ ਭਰਿਆ ਹੋਏ ਸੋ ਕਬਹੋ ਨਾ ਡੋਲੇ ਗੋਂਡ ਨਰੂ ਮਰੇ ਨਰ ਕਾਮਨਾ ਆਵੇ ਪਸ਼ੂ ਮਰੇ ਦਸ ਕਾਜ ਸੋ ਆਰੈ ਆਪਣੀ ਕਰਮ ਕੀ ਗਤ ਮੈਂ ਕਿਆ ਜਾਣੋ ਮੈਂ ਕੀ ਜਾਣੋ ਬਾਬਾ ਰੀ ਰਹਾਉ ਹਾੜ ਜਲੇ ਜੈਸੇ ਲੱਕਰੀ ਕਾ ਤੂਲਾ ਕੇਸ ਜਲੇ ਜੈਸੇ ਘਾਸ ਕਾ ਪੂਲਾ ਕਹੋ ਕਬੀਰ ਤਬਹੀ ਨਰ ਜਾਗੈ ਜਮ ਕਾ ਡੰਡ ਮੂंड ਮਹਿ ਲਾਗੈ ਗੋਂਡ ਆਕਾਸ ਗਗਨ ਪਾਤਾਲ ਗਗਨ ਹੈ ਚਹੋਂ ਦਿਸ ਗਗਨ ਰਹਾਇ ਲੇ ਆਨੰਦ ਮੂਲ ਸਦਾ ਪੁਰਖੋਤਮ ਕਟ ਬਿਨਸੈ ਗਗਨ ਨਾ ਜਾਇਲੀ 모ਹੇ ਬੈਰਾਗ ਭਯੋ 에ਹੋ ਜੀਓ ਆਏ ਕਹਾ ਗਯੋ ਰਹਾਉ ਪੰਜ ਤਤ ਮਿਲ ਕਾਇਆ ਕੀਨੀ ਤਤ ਕਹਾ ਤੇ ਕੀ ਨਰੇ ਕਰਮ ਬਾਦ ਤੁਮ ਜੀਓ ਕਹਿ ਤਹੋ ਕਰਮ ਹੈ ਕਿਨ ਜੀਓ ਦੀਨਰੇ ਹਰ ਮਹ ਤਨ ਹੈ ਤਨ ਮਹ ਹਰ ਹੈ ਸਰਬ ਨਿਰੰਤਰ ਸੋਏ ਰੇ ਕਹੈ ਕਬੀਰ RAM ਨਾਮ ਨਾ ਛੋਡਉ ਸਹਜੇ ਹੋਏ ਸੋ ਹੋਏ ਰੇ ਰਾਗ ਗੋੰਡ ਬਾਣੀ ਕਬੀਰ ਜੀਓ ਕੀ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਪੂਜਾ ਬਾੰਦ ਪਿਲਾ ਕਰ ਢਾਰਿਉ ਹਸਤੀ ਕ੍ਰੋਪ ਮੂਡ ਮਹਿ ਮਾਰਿਉ ਹਸਤ ਭਾਗ ਕੈ ਚੀਸਾ ਮਾਰੈ ਆ ਮੂਰਤ ਕਹਿ ਹਉ ਬਲੇਹਾਰੈ ਹਾਏ ਮੇਰੇ ਠਾਕੁਰ ਤੁਮਰਾ ਜੋਰ ਕਾਜੀ ਬਕਬੂ ਹਸਤੀ ਤੋਰ ਰਹਾਓ ਰੇ ਮੁਹਾਵਤ ਤੁਜ ਡਾਰੋਂ ਕਾਟ ਇਸੈ ਤਰਾਵੋ ਕਾਲੁ ਹੋ ਸਾਟ ਹਸਤ ਨਾ ਤੋਰੈ ਧਰੈ ਧਿਆਨ ਵਾਕੈ ਹਿਰਦੈ ਬਸੈ ਪਗਵਾਨ ਕਿਆ ਪਰਾਧ ਸੰਤ ਹੈ ਕੀਨਾ ਬਾੰਦ ਕੋਟ ਕੁੰਚਰ ਕਉਦੀਨਾ ਕੁੰਚਰ ਪੋਟ ਲੈ ਲੈ ਨਮ ਸ਼ਿਕਾਰੈ ਬੂਜੀ ਨਹੀਂ ਕਾਜੀ ਅੰਧਿਆਰੈ ਤੀਨ ਬਾਰ ਪਤੀਆ ਭਰ ਲੀਨਾ ਮਨ ਕਠੋਰ ਅਜੂ ਨਾ ਪਤੀਨਾ ਕਹਿ ਕਬੀਰ ਹਮਰਾ ਗੋਬਿੰਦ ਚੌਥੇ ਪਦਮਹਿ ਜਨ ਕੀ ਜਿੰਦ ਗੋਂਡ ਨਾ ਇਹੋ ਮਾਨਸ ਨਾ ਇਹੋ ਦੇਵ ਨਾ ਇਹੋ ਜਤੀ ਕਹਾ ਵੈ ਸੇਵ ਨਾ ਇਹ ਜੋਗੀ ਨਾ ਅਵਧੂਤਾ ਨਾ ਇਸ ਮਾਏ ਨਾ ਕਾਹੂ ਪੂਤਾ ਆਹ ਮੰਦਰ ਮਹਿ ਕੌਣ ਬਸਾਈ ਤਾ ਕਾ ਅੰਤਨਾ ਕੋ ਪਾਈ ਰਹਾਉ ਨਾ ਇਹੋ ਗਿਰਹੀ ਨਾ ਉਹ ਦਾਸੀ ਨਾ ਇਹੋ ਰਾਜ ਨਾ ਭੀਖ ਮੰਗਾਸੀ ਨਾ ਇਸ ਪਿੰਡ ਨਾ ਰਕਤੂ ਰਾਤੀ ਨਾ ਇਹੋ ਬ੍ਰਾਹਮਣ ਨਾ ਇਹੋ ਖਾਤੀ ਨਾ ਇਹੋ ਤਪਾ ਕਹਾਵੇ ਸੇਖ ਨਾ ਇਹੋ ਜੀਵੈ ਨਾ ਮਰਤਾ ਦੇਖ ਇਸ ਮਰਤੇ ਕੋ ਜੇ ਕੋ ਰੁਵੈ ਜੋ ਰੁਵੈ ਸੋਹੀ ਪਤ ਖੋਐ ਗੁਰ ਪ੍ਰਸਾਦ ਮੈਂ ਡਗ ਰੂ ਪਾਇਆ ਜੀਵਨ ਮਰਨ ਦੋ ਮਿਟਵਾਇਆ ਕਹੋ ਕਬੀਰ ਇਹੋ ਰਾਮ ਕੀ ਅੰਸ ਜਸ ਕਾਗਿਤ ਪਰ ਮਿਟੈ ਨਾ ਮੰਸ ਗੋਂਡ ਟੂਟੇ ਤਾਗੇ ਨਖੁੱਟੀ ਪਾਨ ਦਵਾਰ ਉਪਰ ਚਿਲਕਾ ਵਹਿ ਕਾਨ ਊਚ ਵਿਚਾਰੇ ਫੂਏ ਫਾਲ ਪਿਆ ਮੁੰਡਿਆ ਸਿਰ ਚੜਬੂ ਕਾਲ ਇਹੋ ਮੁੰਡਿਆ ਸਗਲੋ ਦਰਬ ਖੋਈ ਆਵਤ ਜਾਤ ਨਾਕ ਸਰ ਹੋਈ ਰਹਾ ਤੁਰੀ ਨਾਰਕੀ ਛੋਡੀ ਬਾਤਾ RAM ਨਾਮ ਵਾਕਾ ਮਨ ਰਾਤਾ ਲੜਕੀ ਲਰਕਨ ਖੈਬੋ ਨਾਹੀ ਮੁੰਡਿਆ ਅਨ ਦਿਨ ਤਾਪੇ ਜਾਹੀ 1 2 ਮੰਦਰ 1 2 ਬਾਟ ਹਮਕੋ ਸਾਤਰ ਓਨਕੋ ਖਾਟ ਮੂੰਡ ਪਲੋਸ ਕਮਰ ਬੱਧ ਪੋਥੀ ਹਮਕੋ ਚਾਬਨ ਓਨਕੋ ਰੋਟੀ ਮੁੰਡੀਆਂ ਮੁੰਡੀਆਂ ਹੋਏ ਏਕ ਏ ਮੁੰਡੀਆਂ ਬੂੜਤ ਕੀਤੇ ਕ ਸੁਨ ਅੰਧਲੀ ਲੋਈ ਬੇਪੀਰ ਇਨ ਮੁੰਡੀਆਂ ਨ ਭਜ ਸਰਨ ਕਬੀਰ ਗੋਂਡ ਖਸਮ ਮਰੈ ਤੋ ਨਾਰ ਨ ਰੋਵੇ ਉਸ ਰਖਵਾਰਾ ਔਰੋ ਹੋਵੇ ਰਖਵਾਰੇ ਕਾ ਹੋਏ ਬਨਾਸ ਆਗੇ ਨਰਕ ਈਹਾ ਭੋਗ ਬਲਾਸ ਏਕ ਸੁਹਾਗਨ ਜਗਤ ਪਿਆਰੀ ਸਗਲੇ ਜੀ ਜੰਤ ਕੀ ਨਾਰੀ ਰਹਾਉ ਸੁਹਾਗਨ ਗਲ ਸੋਹੈ ਹਾਰ ਸੰਤ ਕੋ ਬੇਖ ਬਿਗ ਸੈ ਸੰਸਾਰ ਕਰ ਸ਼ਿੰਗਾਰ ਬਹਿ ਪਖਿਆਰੀ ਸੰਤ ਕੀ ਠਿਠਕੀ ਫਿਰੈ ਬੇਚਾਰੀ ਸੰਤ ਭਾਗ ਉਹ ਪਾਛੈ ਪਰੈ ਗੁਰ ਪ੍ਰਸਾਦੀ ਮਾਰੂ ਹੰਦਰੈ ਸਾਖਤ ਕੀ ਉਹ ਪਿੰਡ ਪਰਾਇਣ ਹਮ ਕੋ ਦ੍ਰਿਸ਼ਟ ਪਰੈ ਤ੍ਰਿਖ ਡਾਇਣ ਹਮ ਤਿਸ ਕਾ ਬੋ ਜਾਣਿਆ ਭੇਉ ਜਬ ਹੂਏ ਕਿਰਪਾਲ ਮਿਲੇ ਗੁਰਦੇਵ ਕਹੋ ਕਬੀਰ ਅਬ ਬਾਹਰ ਪਰੀ ਸੰਸਾਰੈ ਕੈ ਅੰਚਲ ਲਰੀ ਗੋਂਡ ਗ੍ਰਹਿ ਸੁਬਾ ਜਾ ਕੈ ਰੇ ਨਾਹੀ ਆਵਤ ਪਹੀਆ ਖੂਦੇ ਜਾਏ ਵਾਕੈ ਅੰਤਰ ਨਹੀਂ ਸੰਤੋਖ ਬੇਨ ਸੁਹਾਗਨ ਲਾਗੇ ਦੁਖ ਧਨ ਸੁਹਾਗਨ ਮਹਾ ਪਵੀਤ ਤਪੇਤ ਪੀਸਰ ਡੋਲੇ ਚੀਤ ਰਹਾਉ ਸੁਹਾਗਨ ਕਿਰਪਨ ਕੀ ਪੂਤੀ ਸੇਵਕ ਤਜ ਜਗਤ ਸਿਉ ਸੂਤੀ ਸਾਧੂ ਕਹਿ ਠਾਡੀ ਦਰਬਾਰ ਸਰਨ ਤੇਰੀ ਮੋ ਕਉ ਨਿਸਤਾਰ ਸੁਹਾਗਨ ਹੈ ਅਤ ਸੁੰਦਰੀ ਪਗ ਨੇ ਵਰਸਨ ਕ ਸੁਨਹਿਰੀ ਜੋ ਲਗ ਪ੍ਰਾਨ ਤਉ ਲਗ ਸੰਗੇ ਨਾਹੀ ਤਾਂ ਚੱਲੀ ਬੇਗ ਉਠ ਨੰਗੇ ਸੋਹਾਗਨ ਭਵਨ ਤਰੈ ਲੀਆ 10 ਅੱਠ ਪ੍ਰਾਣ ਤੀਰਤ ਰਸ ਕੀਆ ਬ੍ਰਹਮਾ ਵਿਸ਼ਨ ਮਹੇਸ਼ਰ 베ਦੇ ਵੱਡੇ ਭੂਪਤ ਰਾਜੇ ਹੈ ਛੇਦੇ ਸੋਹਾਗਨ ਉਰਵਾਰ ਨਾ ਪਾਰ ਪਾਂਚ ਨਾਰਦ ਕੈ ਸੰਗ ਵਿਦਵਾਰ ਪਾਂਚ ਨਾਰਦ ਕੇ ਮਿਟਵੇ ਫੂਟੇ ਕਹੋ ਕਬੀਰ ਗੁਰ ਕਿਰਪਾ ਛੂਟੇ ਗੋਂਡ ਜੈਸੇ ਮੰਦਰ ਮਹਿ ਬਲਹਰ ਨਾ ਠਹਰੈ ਨਾਮ ਬਿਨਾ ਕੈਸੀ ਪਾਰ ਉਤਰੈ ਕੁੰਭ ਬਿਨਾ ਜਲ ਨਾ ਟੀਕਾਵੈ ਸਾਧੂ ਬਿਨ ਐਸੀ ਅਭਗਤ ਜਾਵੈ ਜਾਰੋ ਤਿਸੈ ਜੋ ਰਾਮ ਨਾ ਚੀਤੇ ਤਨ ਮਨ ਰਮਤ ਰਹੈ ਮਹਿ ਖੀਤੇ ਰਹਾਉ ਜੈਸੇ ਹਲਹਰ ਬਿਨਾ ਜ਼ਮੀ ਨਹੀਂ ਬੋਈਐ ਸੂਤ ਬਿਨਾ ਕੈਸੇ ਮਣੀ ਪਰੋਈਐ ਕੁੰਡੀ ਬਿਨ ਕਿਆ ਗੰਠ ਚੜਾਈਐ ਸਾਧੂ ਬਿਨ ਤੈਸੇ ਅਬਗਤ ਜਾਈਐ ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ ਬਿੰਬ ਬਿਨਾ ਕੈਸੇ ਕੱਪੜੇ ਧੋਈ ਘੋਰ ਬਿਨਾ ਕੈਸੇ ਅਸਵਾਰ ਸਾਧੂ ਬਿਨ ਨਾਹੀ ਦਰਬਾਰ ਜੈਸੇ ਬਾਜੀ ਬਿਨ ਨਹੀਂ ਲੀਜੈ ਫੇਰੀ ਖਸਮ ਦੁਹਾਗਨ ਤਜ ਔਹੇਰੀ ਕਹਿ ਕਬੀਰ ਏਕੈ ਕਰ ਕਰਨਾ ਗੁਰਮਖ ਹੋਏ ਬਹੁਰ ਨਹੀਂ ਮਰਨਾ ਗੋਡ ਕੂਟਨ ਸੋਏ ਜੋ ਮਨ ਕੋ ਕੂਟੈ ਮਨ ਕੂਟੈ ਤੋ ਜਮ ਤੇ ਛੂਟੈ ਕਟ ਕਟ ਮਨ ਕਸਵੱਟੀ ਲਾਵੈ ਸੋ ਕੂਟਨ ਮੁਕਤ ਬਹੁ ਪਾਵੈ ਕੂਟਨ ਕਿਸੈ ਕਹੋ ਸੰਸਾਰ ਸਗਲ ਬੋਲਣ ਕੇ ਮਾਹੀਂ ਵਿਚਾਰ ਰਹਾਉ ਨਾਚਨ ਸੋਏ ਜੋ ਮਨ ਸਿਓ ਨਾਚੈ ਝੂਠ ਨਾ ਪਤੀਐ ਪਰਚੈ ਸਾਚੈ ਇਸ ਮਨ ਆਗੇ ਪੂਰੈ ਤਾਲ ਇਸ ਨਾਚਨ ਕੇ ਮਨ ਰਖਵਾਲ ਬਜਾਰੀ ਸੋ ਜੋ ਬਜਾਰਹਿ ਸੋਧੈ ਪਾਂਚ ਪਲੀ ਤਹਿ ਕਉ ਪਰਬੋਧੈ ਨੌ ਨਾਇਕ ਕੀ ਭਗਤ ਪਛਾਨੈ ਸੋ ਬਾਜਾਰੀ ਹਮ ਗੁਰਮਾਨੇ ਤਸਕਰ ਸੋਏ ਜੇ ਤਾਤ ਨ ਕਰੈ ਇੰਦਰੀ ਕੈ ਯਤਨ ਨਾਮ ਉਚਰੈ ਕਹੋ ਕਬੀਰ ਹਮ ਐਸੇ ਲਖਨ ਤਨ ਗੁਰਦੇਵ ਅਤ ਰੂਪ ਵਿਚਖਣ ਗੋਂਡ ਤਨ ਗੋਪਾਲ ਤਨ ਗੁਰਦੇਵ ਤਨ ਅਨਾਜ ਭੁਖੇ ਕਵਲ ਤਹਕੇਵ ਤਨ ਓਏ ਸੰਤ ਜਿਨੇ ਐਸੀ ਜਾਨੀ ਤਿਨ ਕੋ ਮਿਲਬੋ ਸਾਰਿੰਗ ਪਾਨੀ ਆਦਪੁਰਕਤੇ ਹੋਏ ਅਨਾਦ ਜਪਿਐ ਨਾਮ ਅਨ ਕੈ ਸਾਦ ਰਹਾਉ ਜਪਿਐ ਨਾਮ ਜਪਿਐ ਅਨ ਅੰਬੈ ਕੈ ਸੰਗ ਨੀਕਾਵਨ ਅੰਨੈ ਬਾਹਰ ਜੋ ਨਰ ਹੋਐ ਤੀਨ ਭਵਨ ਮਹਿ ਆਪਣੀ ਖੋਐ ਛੋਡੈ ਅੰਨ ਕਰਹਿ ਪਖੰਡ ਨਾ ਸੁਹਾਗਨ ਨਾ ਉਹੇ ਰੰਡ ਜਗ ਮਹਿ ਭਗਤੀ ਦੂਦਾ ਧਾਰੀ ਗੁਪਤੀ ਖਾਵਹਿ ਵਟਕਾ ਸਾਰੀ ਅੰਨੈ ਬਿਨਾ ਨਾ ਹੋਈ ਸੁਕਾਲ ਤਜੈ ਅੰਨ ਨਾ ਮਿਲੈ ਗੋਪਾਲ ਕਹੋ ਕਬੀਰ ਹਮ ਐਸੇ ਜਾਣਿਆ ਤਨ ਅਨਾਦ ਠਾਕੁਰ ਮਨ ਮਾਨਿਆ ਰਾਗ ਗੋੰਡ ਬਾਣੀ ਨਾਮ ਦੇਉ ਜੀ ਕੀ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਸਮੇਦ ਜਗਨੇ ਤੁਲਾ ਪੁਰਖ ਦਾਨੇ ਫਰਾਗ ਇਸਨਾਨੇ ਤਉਨਾ ਪੁਜਯ ਹੈ ਹਰ ਕੀਰਤ ਨਾਮ ਆਪਣੇ ਰਾਮਹਿ ਭਜਰੇ ਮਨ ਆਲਸੀਆ ਰਹਾਉ ਗਿਆ ਪਿੰਡ ਭਰਤਾ ਬਨਾਰਸ ਅਸਬਸਤਾ ਮੁਖ ਵੇਦ ਚਤਰ ਪੜਤਾ ਸਗਲ ਧਰਮ ਅਸ਼ਟਾ ਗੁਰ ਗਿਆਨ ਇੰਦਰੀ ਦ੍ਰਿੜਤਾ ਖੱਟ ਕਰਮ ਸਹਿ ਤਰਹਿਤਾ ਸੇਵਾ ਸਖਤ ਸੰਵਾਦੰ ਮਨ ਛੋੜ ਛੋੜ ਸਗਲ ਭੇਦੰ ਸਿਮਰ ਸਿਮਰ ਗੋਬਿੰਦੰ ਪਾਜਨਾਮਾ ਤਰਸ ਭਵ ਸਿੰਦੰ ਗੋਂਡ 나ਦ ਭ੍ਰਮੇ ਜੈਸੀ ਮਿਰਗਾਈ ਪ੍ਰਾਣ ਤਜੇ ਵਾਕੋ ਧਿਆਨ ਨਾ ਜਾਏ ਐਸੇ ਰਾਮਾ ਐਸੇ ਹੀਰੋ ਰਾਮ ਛੋੜ ਚਿਤ ਅਨਤ ਨਾ ਫੇਰਾਂ ਰਹਾਉ ਜਿਉ ਮੀਨਾ ਹੀਰੈ ਪਸੂ ਆਰਾ ਸੋਨਾ ਗੜ ਤੇ ਹੀਰੈ ਸੁਨਾਰਾ ਜਿਉ ਵਿਖੀ ਹੀਰੈ ਪਰ ਨਾਰੀ ਕੌਡਾ ਡਾਰ ਤੇ ਹੀਰੈ ਜੁਵਾਰੀ ਜਹ ਜਹ ਦੇਖੋ ਤਹ ਤਹ ਰਾਮਾ ਹਰ ਕੇ ਚਰਨ ਨਿਤ ਧਿਆਵੈ ਨਾਮਾ ਗੁੰਡ ਮੋਕੋ ਤਾਰ ਲੈ ਰਾਮਾ ਤਾਰ ਲੈ ਮੈਂ ਅਜਾਨ ਜਾਣ ਤਰਪੇ ਨਾ ਜਾਨੋ ਬਾਪ ਬੀਠਲਾ ਬਾਹਾਂ ਦੇ ਰਹਾਉ ਨਰ ਤੇ ਸੁਰ ਹੋਏ ਜਾਤ ਨਿਮਖ ਮੈਂ ਸਤਗੁਰ ਬੁੱਧ ਸਿਖ ਲਾਈ ਨਰ ਤੇ ਉਪਜ ਸੁਰਗ ਕੋ ਜੀਤਿਓ ਸੋ ਅਵਖਦ ਮੈਂ ਪਾਈ ਜਹਾਂ ਜਹਾਂ ਤੂੰ ਨਾਰਦ ਟੇਕੇ ਨੈਕ ਟਕਾਵੋ ਮੋਹੇ ਤੇਰੇ ਨਾਮ ਅਵਲੰਭ ਬਹੁਤ ਜਾਣੀ ਉਦਰੇ ਨਾਮੇ ਕੀ ਨਿਜ ਮਤ ਏ ਗੋਡ ਮੋਹਿ ਲਾਗਤੀ ਤਾਲਾ ਬੇਲੀ ਬਛਰੇ ਬਿਨ ਗਾਇ ਅਕੇਲੀ ਪਾਨੀਆਂ ਬਿਨ ਮੀਨ ਤਲਫੈ ਐਸੇ ਰਾਮ ਨਾਮਾ ਬਿਨ ਬਾਪਰੋ ਨਾਮਾ ਰਹਾਉ ਜੈਸੇ ਗਾਇ ਕਾ ਬਾਦਸ਼ਾਹ ਸੂਤਲਾ ਥਨ ਚੋਖ ਤਾ ਮੱਖਣ ਘੂਟਲਾ ਨਾਮ ਦੇਹੋ ਨਰਾਇਣ ਪਾਇਆ ਗੁਰ ਭੇਟਤ ਅਲਖ ਲਖਾਇਆ ਜੈਸੀ ਬਿਖੈ ਹੀਤ ਪਰ ਨਾਰੀ ਐਸੀ ਨਾਵੇਂ ਪ੍ਰੀਤ ਮਰਾਰੀ ਜੈਸੀ ਤਾਪਤੇ ਨਿਰਮਲ ਕਾਮ ਤੈਸੀ ਰਾਮ ਨਾਮਾ ਬਿਨ ਬਾਪਰੋ ਨਾਮਾ ਰਾਗ ਗੂੰਡ ਬਾਣੀ ਨਾਮ ਦਿਓ ਜੀਉ ਕੀ ਘਰ ਦੂਜਾ ਇਕ ਓੰਕਾਰ ਸਤਗੁਰ ਪ੍ਰਸਾਦ ਹਰ ਹਰ ਕਰਤ ਮਿਟੇ ਸਭ ਭਰਮਾ ਹਰ ਕੋ ਨਾਮ ਲੈ ਉਤਮ ਧਰਮਾ ਹਰ ਹਰ ਕਰਤ ਜਾਤ ਕຸນ ਹਰੀ ਸੋ ਹਰ ਅੰਧਲਹਿ ਕੀ ਲਾਕਰੀ ਹਰੇ ਨਮਸਤੇ ਹਰੇ ਨਮਹ ਹਰ ਹਰ ਕਰਤ ਨਹੀਂ ਦੁਖ ਜਮਹਿ ਰਹਾਉ ਹਰ ਹਰ 나ਖ ਚ ਹਰੇ ਪਰਾਨ ਅਜੈ ਮਲਕਿਓ ਬੈਕੁੰਠੈ ਥਾਨ ਸੁਆ ਪੜਾਵਤ ਗਨ ਕਾ ਤਰੀ ਸੋ ਹਰ ਨੈਨੋ ਕੀ ਪੂਤਰੀ ਹਰ ਹਰ ਕਰਤ ਪੂਤਨਾ ਤਰੀ ਬਾਲ ਘਤਨੀ ਕਪਟਹਿ ਭਰੀ ਸਿਮਰਨ ਦਰੋਪਤ ਸੁਤ ਉਦਰੀ ਗੌਤਮ ਸਤੀ ਸਿਲਾ ਨਿਸਤਰੀ ਕੇਸੀ ਕੰਸ ਮਥਨ ਜਿਨ ਕੀਆ ਜੀ ਦਾਨ ਕਾਲੀ ਕਉ ਦਿਆ ਤਰਣੈ ਨਾਮ ਐਸੋ ਹਰੀ ਜਾਸ ਜਪਤ ਪੈ ਅਪਦਾ ਟਰੀ ਗੋਂਡ ਪੈਰੋਂ ਕੂਦ ਸੀਤਲਾ ਧਾਵੇ ਘਰ ਬਾਹਨ ਉਹ ਛਾਰ ਓਡਾਵੇ ਹਉ ਤਉ ਏ ਕਰਮਈਆ ਲੈ ਹਉ ਆਨ ਦੇਵ ਬਦਲਾਵਣ ਦੇ ਹਉ ਰਹਾਉ ਸੇਵ ਸੇਵ ਕਰਤੇ ਜੋ ਨਰ ਧਿਆਵੈ ਵਰਦ ਚੜੇ ਡੌਰੂ ਡਮਕਾਵੈ ਮਹਾ ਮਾਈ ਕੀ ਪੂਜਾ ਕਰੈ ਨਰ ਸੈ ਨਾਰ ਹੋਏ ਅਵਤਰੈ ਤੂੰ ਕਹੀਤ ਹੀ ਆਦ ਪੁਹਾਨੀ ਮੁਕਤ ਕੀ ਬਰੀਆ ਕਹਾ ਸ਼ਪਾਨੀ ਗੁਰਮਤ ਰਾਮ ਨਾਮ ਗਹੋ ਮੀਤਾ ਪ੍ਰਣਵੈ ਨਾਮਾ ਇਉ ਕਹੈ ਗੀਤਾ ਬਲਾਵਲ ਗੋਂਡ ਆਜ ਨਾਮੇ ਬੀਟਲ ਦੇਖਿਆ ਮੂਰਖ ਕੋ ਸਮਝਾਉਂਦੇ ਰਹਾਉ ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ ਲੈ ਕਰ ਠੇਂਗਾ ਟਗਰੀ ਤੋਰੀ ਲਾਂਗਤ ਲਾਂਗਤ ਜਾਂਦੀ ਥੀ ਪਾਂਡੇ ਤੁਮਰਾ ਮਹਾਦੇਵ ਟੌਲੇ ਬਲਦ ਚੜਿਆ ਆਵਤ ਦੇਖਿਆ ਥਾ ਮੋਦੀ ਕੇ ਕਰ ਖਾਣਾ ਪਾਕਾ ਵਾ ਕਾ ਲੜਕਾ ਮਾਰਿਆ ਥਾ ਪਾਂਡੇ ਤੁਮਰਾ ਰਾਮਚੰਦ ਸੋ ਪੀ ਆਵਤ ਦੇਖਿਆ ਥਾ ਰਾਵਣ ਸੀਤੀ ਸਰਬਰ ਹੋਈ ਘਰ ਕੀ ਜੋਏ ਗੁਆਈ ਥੀ Hindu ਅੰਨਾ ਤੁਰਕੂ ਕਾਣਾ ਦੁਹਾ ਤੇ ਗਿਆਨੀ ਸਿਆਣਾ Hindu ਪੂਜੈ ਦੇਹਰਾ ਮੁਸਲਮਾਨ ਮਸੀਤ ਨਾਮੇ ਸੋਈ ਸੇਵਿਆ ਜਹ ਦੇਹਰਾ ਨਾਮ ਸੀਤਾ ਹਰਾਗ ਗੋਂਡ ਬਾਣੀ ਰਵਦਾ